ਉਹ ਮੇਰੇ ਭਰਾ ਨੇ ਕੀ ਕਰ ਲਿਆ? ਓਏ ਮਾਰ ਦਾ ਹੀਰੇ ਵਰਗਾ ਭਰਾ ਸੀ ਮੇਰਾ, ਹੀਰੇ ਵਰਗਾ। ਓਏ ਆ ਬਾਈ ਜੀ ਤੇ ਜੱਟ ਸਾਡਾ ਯਾਰ ਤੁਹਾਡਾ ਭਰਾ ਐਡਾ ਹੀ ਅਸੀਂ ਦੱਸ ਨਹੀਂ ਸਕਦੇ ਸੀ, ਐਡਾ ਸਾਡਾ ਭਰਾ ਚੰਗਾ ਜਿਹਾ ਭਰਾ। ਓਏ ਮੇਰੇ ਮਾਲਕਾ, ਓਏ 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 ਬਾਈ ਜੀ, ਮੇਰਾ ਵੱਡਾ ਭਰਾ ਕਿੱਥੇ ਹੈ? ਮੇਰਾ ਭਰਾ ਕਿੱਥੇ ਹੈ?
ਸਰ, ਪਤਾ ਨਹੀਂ, ਸਾਡੇ ਮੁਹੱਲਾ ਹਰਮਨ ਨਗਰ ਵਿੱਚ ਵਸਨੀਕ ਹੈਗੇ ਨੇ ਅਮਨਦੀਪ ਜੀ ਔਰ ਉਹਨਾਂ ਦਾ ਪਰਿਵਾਰ ਹੈ। ਅਚਨਚੇਤ ਅਸੀਂ ਜਦੋਂ ਦਰਵਾਜ਼ਾ ਖੋਲ੍ਹਿਆ ਵਾ, ਉਸ ਵੇਲੇ ਗੋਲੀਆਂ ਵੱਜੀਆਂ ਹੋਈਆਂ ਸਾਰੇ ਪਰਿਵਾਰ ਨੂੰ ਜੀ ਔਰ ਮ੍ਰਿਤਕ ਹਾਲਤ 'ਚ ਪਾਏ ਗਏ ਨੇ।
ਕਿੰਨੇ ਕਿੰਨੇ ਸੀ?
ਚਾਰ ਹੈ ਜੀ, ਆਪ ਹੈ, ਉਹਨਾਂ ਦੀ ਪਤਨੀ ਹੈ ਜਸਬੀਰ ਕੌਰ, ਦੋ ਬੱਚੇ ਹੈ ਜੀ, ਦੋ ਗੁੜੀਆਂ ਬੇਟੀਆਂ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਰ, ਅਸੀਂ ਗੁਰਦੁਆਰੇ ਇੱਥੇ ਅ, ਪਾਠ ਦਾ ਆਰੰਭ ਕਰਵਾਉਣਾ, ਉਹਦੇ ਲਈ ਤਿਆਰੀਆਂ ਕਰ ਰਹੇ ਸੀ ਔਰ ਇੱਥੋਂ ਜਦੋਂ ਆਲੇ ਦੁਆਲੇ ਤੋਂ ਦੇਖਿਆ ਕਿ ਗੇਟ ਨਹੀਂ ਖੋਲ ਰਹੇ ਤਾਂ ਸਾਡੇ ਕੋਲ ਬੱਚਾ ਗਿਆ ਵਾ ਕਿ ਐਦਾਂ ਲੱਗਦਾ ਵੀ ਪਰਿਵਾਰ ਦੇ ਮੈਂਬਰ ਜਿਹੜੇ ਨੇ ਉਹ ਦਰਵਾਜ਼ਾ ਨਹੀਂ ਖੋਲ ਰਹੇ, ਸ਼ਾਇਦ ਕਿਤੇ ਬੇਹੋਸ਼ ਨੇ। ਔਰ ਅਸੀਂ ਆ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਵਾ ਧੱਕਾ ਲਗਾ ਕੇ ਤਾਂ ਦੇਖਿਆ ਕਿ ਉਹਨਾਂ ਨੂੰ ਗੋਲੀਆਂ ਲੱਗੀਆਂ ਹੋਈਆਂ ਨੇ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਸੂਚਿਤ ਕੀਤਾ ਵਾ ਔਰ ਬਾਕੀ ਆਲੇ ਦੁਆਲੇ ਨੂੰ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੈ ਉਹਨਾਂ ਨੂੰ ਬੁਲਾ ਲਿੱਤਾ ਵਾ। ਪੁਲਿਸ ਆਈ ਹੋਈ ਹੈ, ਉਹ ਆਪਣਾ ਜਾਂਚ ਕਰ ਰਹੀ ਹੈ। ਅ, ਨਹੀਂ ਸਰ, ਅਜਿਹੀ ਕੋਈ ਵੀ ਅ, ਹੁਣ ਤੱਕ ਦੀ ਘਟਨਾ ਸਾਡੇ ਸਾਹਮਣੇ ਨਹੀਂ ਹੈ ਕਿ ਕੁਝ ਉਹਨਾਂ ਦਾ ਘਰੇਲੂ ਕੁਝ ਹੋਵੇ ਜਾਂ ਕੁਝ ਹੋਰ ਹੋਵੇ, ਦਿਮਾਗੀ ਬਰਡਨ ਹੋਵੇ। ਬਹੁਤ ਖੁਸ਼ ਮਿਜਾਜ ਬੰਦਾ ਹੈ ਜੀ ਹੁਣ ਤੱਕ ਦਾ।
ਪਰਿਵਾਰ ਦੇ ਵਿੱਚ
ਇਹ ਸਰ ਇਹ ਸਰ ਜੀ, ਮੇਰੇ ਪਹਿਲੋਂ ਆਏ ਇੱਕ ਸਫਾਈ ਕਰਨ ਵਾਲੀ ਆਈ ਜੀ।
ਜਦੋਂ ਤੁਸੀਂ ਆਏ, ਕੀ ਦੇਖਿਆ?
ਸਫਾਈ ਕਰਨ ਵਾਲੇ ਆਈ ਤੇ ਉਹਨੇ ਬੈਲ ਮਾਰਦੀ ਨਹੀਂ, ਨੇ ਬੂਹਾ ਨਹੀਂ ਖੋਲਿਆ ਜੀ। ਉੱਪਰ ਦੇ ਕਿਰਾਏਦਾਰ ਜੀ, ਕਿਰਾਏਦਾਰਾਂ ਨੇ ਆਣ ਕੇ ਕਿਹਾ ਵੀ ਦੂਜੇ ਕੀ ਨਾ ਅੱਜ ਬੂਹਾ ਨਹੀਂ ਖੋਲਦਾ ਪਿਆ ਮਾਈ ਆਪਣਾ ਸੋਢੀ। ਮੇਰੇ ਘਰੇ ਮਿਸ ਜੀ ਕੋਲ ਗਏ ਨੇ ਘਰੇ, ਉਹਨੇ ਕਿਹਾ ਫਿਰ ਮੈਨੂੰ ਕੀਤਾ ਫੋਨ, ਮੈਨੂੰ ਕਹਿੰਦੇ ਵੀ ਬੂਹਾ ਨਹੀਂ ਖੋਲਦੇ ਪਏ। ਤੇ ਮੈਂ ਕਿਹਾ ਤੁਸੀਂ ਖੜਕਾਓ। ਮੈਂ ਪਹਿਲਾਂ ਫੋਨ ਕੀਤੇ, ਮੈਂ ਕਿਹਾ ਵੇਖੋ ਫੋਨ ਅੰਦਰ ਵੱਜ ਰਹੇ ਨੇ, ਕਹਿੰਦੇ ਫੋਨ ਵੱਜਦੇ ਪਏ ਅੰਦਰ। ਇਹ ਗੈਸ ਨਾ ਚੜ ਗਈ ਹੋਵੇ ਕਿਤੇ। ਫਿਰ ਬੂਹਾ ਧੱਕੇ ਨਾਲ ਖੋਲਿਆ, ਕੁੰਡੀ ਖੁੱਲ ਗਈ ਜੀ।
ਤੁਸੀਂ ਤੁਸੀਂ ਖੋਲਿਆ ਸੀ ਬੂਹਾ ਫਿਰ?
ਨਹੀਂ, ਮੇਰੀ ਮਿਸਿਸ ਨੇ ਖੋਲਿਆ ਇਹਨਾਂ ਮੇਰੇ ਅੱਗੋਂ ਦੇ ਉਤਲੇ।
ਸਾਹਮਣੇ ਪਹਿਲੇ ਤੁਸੀਂ,
ਅੱਛਾ
ਨਹੀਂ, ਹਾਂ ਸਰ, ਇਹ ਨਹੀਂ, ਉੱਪਰ ਕਿਰਾਏਦਾਰ ਲਗਾਈ ਪਹਿਲਾਂ, ਉਹ ਆਇਆ ਦੱਸਣ ਦੱਸਿਆ, ਮੇਰੀ ਮਿਸਿਸ ਨੇ ਦੱਸਿਆ ਕਰੇ ਜਾ ਕੇ।
ਤੁਹਾਨੂੰ ਪਤਾ ਲੱਗਾ ਸੀ?
ਅੱਛਾ, ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈਗਾ ਸੀ ਉਹ ਇਹਨਾਂ ਦੇ ਥੱਲੇ?
ਇਹ ਥੱਲੇ ਜੀ ਚਾਰੇ ਜੀ ਰਹਿੰਦੇ ਸੀ।
ਕੌਣ ਕੌਣ ਸੀਗੇ ਉਹ?
ਇਹ ਆਪਣੇ ਤੋਂ ਇਹ ਦੋ ਬੇਟੀਆਂ ਇਹਨਾਂ ਦੀਆਂ ਜੀ ਤੇ ਆਪ ਦੋ ਜੀ ਸੀ।
ਅੱਛਾ, ਕੀ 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 ਕੰਮ?
ਕੱਲ ਪ੍ਰੋਗਰਾਮ ਵਿੱਚ
ਨਹੀਂ, ਕੋਈ ਪ੍ਰੋਗਰਾਮ ਕੋਈ।
ਨਹੀਂ, ਕੋਈ ਪ੍ਰੋਗਰਾਮ ਨਹੀਂ ਜੀ।
ਰਾਤੀ ਸਾਡੇ ਨਾਲ ਸੈਰ ਕਰਦੀ ਰਹੀ ਘਰ ਤੇ ਮੇਰੀ ਮਿਸਿਸ ਤੇ ਆਵੇ ਮਿਸ ਦੋਵੇਂ ਸੈਰ ਕਰਦੇ, ਬੱਚੇ ਨਾਲ ਸੈਰ ਕਰਦੇ ਰਹੇ ਨੇ।
ਭਾਜੀ, ਸਾਨੂੰ ਪਤਾ ਲੱਗਾ ਵੀ ਇਹ ਇੱਕ ਸਲੂਨ ਵੀ ਹੁਣ ਓਪਨ ਨਵਾਂ ਕਰਨ ਜਾ ਰਿਹਾ ਸੀ, ਤੇ ਕੋਈ ਗੱਲ ਸੀ, ਕੋਈ ਫਾਈਨਾਂਸ ਕਰ ਰਹੇ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ
ਹਾਂ, ਕਰ ਰਹੇ ਜੀ, ਕਰ ਰਹੇ ਹਾਂ ਜੀ। ਨਹੀਂ ਨਹੀਂ, ਕੋਈ ਪਤਾ ਨਹੀਂ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਜੀ, ਅਹ ਇਹ ਚੀਜ਼ ਦਾ ਕਿਸੇ ਐਸੀ ਦੇਖਿਆ ਨਹੀਂ ਪਰੇਸ਼ਾਨੀ ਜਾਈ ਕੋਈ।
ਕੋਈ ਪਰੇਸ਼ਾਨੀ ਜਾਂ ਕਿਸੇ ਤਰ੍ਹਾਂ ਦਾ ਕੋਈ ਕਿਸੇ ਨਾਲ ਕੋਈ ਲੜਾਈ ਝਗੜਾ?
ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ ਸਰ।
ਦੇਖੋ, ਜਿਹੜਾ ਅਹ, ਅਹ, ਜਿਹੜਾ ਹੁਣੇ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਇਹਦੇ ਵਿੱਚ ਅਮਨਦੀਪ ਸਿੰਘ ਜਿਹੜੇ ਸਨ of Surinder Singh, ਇਹਨਾਂ ਦਾ ਘਰ ਹੈ।
ਭਾਈ, ਆਈਡੀ
ਇੱਥੇ ਸਵੇਰ ਜਿਹੜੇ ਇਹਨਾਂ ਦੇ ਗੁਆਂਢੀ ਹੈਗੇ ਆ, ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ। ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗੁਆਂਢੀ, ਤੁਹਾਡਾ ਕੀ ਨਾਂ ਹੈ?
ਕਰਨਜੀਤ ਸਿੰਘ।
ਕਰਨਜੀਤ ਸਿੰਘ, ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅ, ਅਮਨਦੀਪ ਸਿੰਘ ਸੀਗੇ। ਤੇ ਜ਼ਾਹਰਾ ਤੌਰ ਤੇ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਕੋਈ ਅ, ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ, ਵੀ ਕੋਈ ਗੁੱਸਾ ਗਿਲਾ ਹੋਇਆ ਜਾਂ ਕੋਈ ਅ, ਕਿਹੜੀ ਗੱਲ ਕਰਨ ਹੋਇਆ, ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਹਾਂ। ਤੇ ਵੈਸੇ ਬਹੁਤ ਹੀ ਟ੍ਰੈਜਿਕ ਇਨਸੀਡੈਂਟ ਹੈ ਤੇ ਅਸੀਂ ਪਰ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗਿਆ ਉਸ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਊਲ ਪਲੇ ਤਾਂ ਨਹੀਂ ਹੋਰ ਤੇ ਕਿ ਕੀ ਇਹਨਾਂ ਨੇ ਹੀ ਜਿਹੜਾ ਇਹਨਾਂ ਤੋਂ ਹੀ ਚੱਲੀ ਆ ਕਿ ਕੋਈ ਫਾਊਲ ਪਲੇ ਆ।
ਸਰ,
ਕਿੰਨੇ ਜਣਿਆਂ ਦੇ ਗੋਲੀ
ਤੇ
ਕਿੰਨੇ ਜਣੇ ਡੈਥ ਹੋਈ ਹੈ?
ਲੱਗੀ ਹੈ ਜੀ?
ਕਿਉਂ, ਕੌਣ ਕੌਣ ਹੈਗੇ ਸੀ?
ਦੇਖੋ ਜੀ, ਇੱਕ ਤਾਂ ਉਹਨਾਂ ਦੀ ਪਤਨੀ, ਇੱਕ ਉਹ ਆਪ ਤੇ ਅਮਨਦੀਪ ਸਿੰਘ, ਉਹਨਾਂ ਦੀ ਪਤਨੀ ਤਨਵੀਰ ਕੌਰ, ਜਸਵੀਰ ਕੌਰ ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ, ਬੱਚੀਆਂ ਦੋਨੇ, ਅਹ ਜਿਹੜੀ ਇੱਕ ਦਸ ਸਾਲ ਦੀ ਬੱਚੀ ਹੈ, ਇੱਕ ਛੇ ਸਾਲ ਦੀ ਬੱਚੀ ਹੈ, ਉਹਨਾਂ ਦੀ ਡੈਥ ਹੋ ਗਈ ਹੈ।
ਜਸਵੀਰ ਕੌਰ,
ਇਹ ਸਾਰੇ ਸਰ ਗਨ ਸ਼ਾਟ ਹੋਏ ਆ ਸਾਰੇ?
ਹਾਂਜੀ, ਨਹੀਂ, ਗਨ ਸ਼ਾਟ ਹੈ ਜਿਹੜਾ ਜ਼ਿਆਦਾ ਤੌਰ ਤੇ ਗਨ ਸ਼ਾਟ ਹੈ। ਇਹ ਦੇਖੋ ਜੀ, ਇਹ ਇੱਕ ਅਹ, ਚਾਰਾਂ ਜਣਿਆਂ ਦੀ
ਸਰ, ਸ਼ੁਰੂਆਤ ਵਿੱਚ ਲੱਗਦਾ
ਸਰ, ਕੀ ਕੰਮ ਕਰਦੇ ਸੀ ਇਹ? ਪਤਾ ਲੱਗਾ ਸਰ ਕੀ ਕੰਮ ਕਰਦਾ ਸੀ?
ਹਸਬੰਡ ਵਾਈਫ ਤੇ ਦੋਨੇ ਬੱਚੇ। ਇਹ ਫਾਈਨੈਂਸ ਦਾ ਕੰਮ ਸੀਗਾ ਜੀ ਇਹਨਾਂ ਦਾ,
ਸਰ, ਸ਼ੁਰੂਆਤ ਚ ਲੱਗਦਾ ਵੀ ਜਿਹੜੀ
ਕੋਠੀਆਂ ਬਣਾ ਕੇ ਵੇਚਦਾ ਸੀ।
ਕੋਠੀਆਂ ਬਣਾ ਕੇ ਵੀ ਵੇਚਦੇ ਸੀ।
ਸਰ, ਸ਼ੁਰੂਆਤ ਚ ਲੱਗਦਾ ਵੀ ਮਤਲਬ ਕਿ ਜਿਹੜੇ ਗਨ ਸ਼ਾਟ ਆਪ ਹੀ ਮਤਲਬ ਕਿ ਕੀਤੇ ਹੋਣ?
ਦੇਖੋ, ਆਪਣਾ ਹਜੇ ਵੈਰੀਫਾਈ ਕਰ ਰਹੇ ਆ ਤੇ ਦੇਖਣ ਨੂੰ ਤਾਂ ਉੱਥੇ ਹੀ ਉਹਨਾਂ ਦੇ ਕੋਲੇ ਹੀ ਹੱਥ ਕੋਲੇ ਹੀ ਪਿਆ ਪਿਸਟਲ ਤੇ ਅਹ, ਜਿਹੜਾ ਵੈਪਨ ਹੈ। ਤੇ ਬਾਕੀ ਅਸੀਂ ਕੋਈ ਵੀ ਚੀਜ਼ ਮਤਲਬ ਅਹ, ਡ- ਇੱਥੇ ਅਹ, ਇਹ ਨਹੀਂ ਕਹਿ ਰਹੇ ਵੀ ਆਪਾਂ ਸਾਰੇ ਤਰ੍ਹਾਂ ਤੋਂ ਆਪਾਂ ਚੈੱਕ ਕਰਾਂਗੇ, ਵੀ ਅੰਦਰ ਸੀਸੀਟੀਵੀ ਵੀ ਚੈੱਕ ਕਰਾਂਗੇ। ਬਾਕੀ ਜਿਵੇਂ ਇਹਨਾਂ ਦੇ ਦੱਸ ਰਹੇ ਆ ਤਾਂ ਇਹਨਾਂ ਨੇ ਇਹ ਧੱਕਾ ਮਾਰ ਕੇ ਖੋਲ੍ਹਿਆ ਵੀ ਅੰਦਰੋਂ ਬੰਦ ਸੀ ਦਰਵਾਜ਼ਾ। ਜਿਹੜੇ ਆ ਗੁਆਂਢੀ ਨੇਬਰ ਸਾਹਿਬ ਸਾਹਿਬ ਸੀਗੇ, ਇਹ ਗਏ ਸੀ ਸਭ ਤੋਂ ਪਹਿਲਾਂ, ਨਾਲ ਜਿਹੜੇ ਇਹਨਾਂ ਦੇ ਉੱਪਰ ਸੀਗੇ, ਇਹਨਾਂ ਦੇ ਵਾਈਫ ਸੀਗੇ, ਇਹਨਾਂ ਨੇ ਪੁਸ਼ ਕਰਕੇ ਉਹ ਖੋਲ੍ਹਿਆ ਵੀ ਇਹ ਤਾਂ ਹੈ ਨਹੀਂਗਾ ਵੀ ਖੁੱਲ੍ਹਾ ਸੀ ਘਰ, ਘਰ ਅੰਦਰੋਂ ਬੰਦ ਸੀਗਾ।
ਘਰ ਦੇ ਮਿਸਤਰੀ ਮੇਰੇ ਸੀ। ਹਾਂਜੀ, ਗੁਆਂਢੀ।
ਤੇ ਉਹ ਬਾਕੀ ਚੀਜ਼ਾਂ ਜਿਹੜੀਆਂ ਵੀ ਆਪਾਂ ਨੂੰ ਸੀਸੀਟੀਵੀ ਤੋਂ ਜਾਂ ਹੋਰ ਅ, ਅ, ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਆ ਉਸ ਤੋਂ ਸਾਹਮਣੇ ਆਉਂਦੀਆਂ, ਉਸ ਹਿਸਾਬ ਨਾਲ ਗੱਲ ਕਰਦੇ ਆ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਉਹ ਵੀ ਸਾਰਾ ਕੁਝ ਦੇਖ ਲੈਣਗੇ ਤੇ ਕਲੋਜ਼ ਜਿਹੜੇ ਇੰਜਰੀਜ਼ ਹੈ ਜਿਹੜੀਆਂ ਕਲੋਜ਼ ਰੇਂਜ ਤੋਂ ਗੋਲੀਆਂ ਚੱਲੀਆਂ।
ਸਰ, ਕਿਹੜੀ ਜਗ੍ਹਾ ਜਿੱਥੇ ਇਹ ਹੋਇਆ ਜੀ?
ਇਸ ਜਗ੍ਹਾ ਤੇ ਹਰਮਨ।
ਹਰਮਨ ਨਗਰ ਹੈ ਜੀ।